A 부 m e ਦੇਖੋ ਇੱਥੇ ਜਿਹੜੀ ਆ ਹਿੰਦੁਸਤਾਨ ਯੂਨੀਲੀਵਰ ਦੀ ਇੱਕ ਬਹੁਤ ਵੱਡਾ ਪਲਾਂਟ ਆ ਉਹ ਇੱਥੇ ਸੌਸ ਬਣਾਉਂਦੇ ਆ ਤੇ ਜਦੋਂ ਉਹ ਪੰਜਾਬ ਵਿੱਚ ਪਲਾਂਟ ਆ ਮੈਂ ਤਾਂ ਇਹ ਦੇਖਣ ਆਇਆ ਵੀ ਉਹ ਬਹੁਤ ਜਿਹੜੀ ਪਿਊਰੀ ਆ ਜਿਹੜਾ ਜਿਹੜਾ ਟਮਾਟਰ ਆ ਉਹ ਬਹੁਤ ਵੱਡੀ ਤਦਾਦ ਚ ਬਹੁਤ ਸਟੇਟਾਂ ਤੋਂ ਹੋਰ ਵੀ ਆ ਰਹੇ ਆ ਉਹ ਕਿਉਂ ਨਹੀਂ ਪੰਜਾਬ ਚ ਹੋ ਸਕਦਾ ਮੈਂ ਸਿਰਫ ਇਹ ਦੇਖਣ ਆ ਰਿਹਾ ਕਿ ਕਿਉਂਕਿ ਮੇਰੇ ਕੋਲ ਮਹਿਕਮਾ ਹੈ ਫੂਡ ਪ੍ਰੋਸੈਸਿੰਗ ਦਾ ਵੀ ਉਹ ਕਿਹੜੀ ਵੈਰਾਈਟੀ ਚਾਹੁੰਦੇ ਆ ਕੀ ਚਾਹੁੰਦੇ ਆ ਕੀ ਅਸੀਂ ਆਪਣੇ ਯੂਨੀਵਰਸਿਟੀ ਨਾਲ ਗੱਲ ਕਰਕੇ ਉਹ ਵੈਰਾਈਟੀ ਉਰੇ ਹੋਵੇ ਕੁਝ ਹੋ ਰਹੀ ਆ ਥੋੜੀ ਹੋ ਰਹੀ ਆ ਪਰ ਮੇਰਾ ਮਕਸਦ ਇਹ ਆ ਉਹਨਾਂ ਨਾਲ ਗੱਲ ਕਰਨ ਦਾ ਵੀ ਵੱਧ ਤੋਂ ਵੱਧ ਜੇ ਟਮਾਟਰ ਆ ਤੁਸੀਂ ਇਹ ਸਾਸ ਬਣਾਉਣੀ ਆ ਕਿਉਂਕਿ ਉਹ ਤਾਂ ਬਹੁਤ ਪੁਰਾਣੇ ਨੇ ਵੀ ਅਸੀਂ ਆਪਣਾ ਕਿਸਾਨ ਪੰਜਾਬ ਦਾ ਅਸੀਂ ਉਹਨਾਂ ਦੀ ਡਿਮਾਂਡ ਆ ਜਿਹੜੀ ਉਹ ਕਿਵੇਂ ਪੂਰੀ ਕਰ ਸਕਦੇ ਆ ਬੇਸਿਕਲੀ ਮੇਰਾ ਉਹਦਾ ਮਕਸਦ ਇਹ ਆ ਉਹਨਾਂ ਨਾਲ ਬਹਿ ਕੇ ਗੱਲ ਕਰਨਾ ਵੀ ਸਾਨੂੰ ਦੱਸੋ ਕਿਵੇਂ ਪੰਜਾਬ 'ਚ ਅਸੀਂ ਉਹ ਵੈਰਾਈਟੀ ਲਾਈਏ ਟਮਾਟਰ ਲਾਈਏ ਜਿਹੜਾ ਕਿ ਤੁਹਾਨੂੰ ਅਸੀਂ ਸਪਲਾਈ ਕਰ ਸਕੀਏ ਸਰੀ ਕਿੰਨਾ ਲਈ ਹੌਲੀ ਵੇਜਾ ਬੇ ਦੇ ਸਰੀ ਕਮਲਵਾਲ ਮਾਲਵਾ ਮਾਲਵਾ ਜਿਹੜੇ ਡਿਸਟ੍ਰਿਕਟ ਹੈ ਸਾਰੇ ਇੱਧੇ ਵਿੱਚ ਇੱਕ ਹਰਦਵਾਰ ਵਾਸਤੇ ਕੋਈ ਟ੍ਰੇਨ ਚੱਲਦੀ ਹੈ ਠੀਕ ਹੈ ਕਈ ਵੀ ਕਈ ਵਾਰੀ ਅਸੀਂ ਮੰਗਬਤ ਤੇ ਦੇ ਚੁੱਕੇ ਹਾਂ ਉਹਦੇ ਬਾਰੇ ਤੇ ਉਹਦੇ ਬਾਰੇ ਕੁਝ ਕਰੋ ਕਿ ਇੱਕ ਟ੍ਰੇਨ ਹਰਦਵਾਰ ਇਹ ਇਹ ਮੈਨੂੰ ਵੀ ਅੱਗੇ ਵੀ ਜੋ ਤੁਸੀਂ ਕਿਹਾ ਹੈ ਮੈਨੂੰ ਕਈ ਵਾਰ ਇਹ ਮੇਰੇ ਗੱਲ ਧਿਆਨ ਚਾਹੀਆ ਤੇ ਆ ਨਿੰਗ ਜੇ ਕਿਉਂਕਿ ਫੌਗ ਦਾ ਇਹ ਜਿਹੜਾ ਟੇਨਾ ਇੱਥੇ ਕਾਫੀ ਜੜੀਆਂ ਘਟਦੀਆਂ ਨੇ ਪਰ ਆ ਫੌਗ ਤੋਂ ਬਾਅਦ ਵਿੰਟਰਸ ਤੋਂ ਬਾਅਦ ਇਹਦੇ ਬਾਰੇ ਮੈਂ ਜੀਐਮ ਨਾਰਦਰਨ ਨਾਲ ਗੱਲ ਉਹਨਾਂ ਨਾਲ ਕਿਉਂਕਿ ਲੋਕਾਂ ਨੇ ਮੈਨੂੰ ਪ੍ਰੈਜੈਂਟੇਸ਼ਨ ਰਿਪਰੈਜ਼ੈਂਟ ਕੀਤੀ ਸੀ ਜਾਂ ਦਿੱਤੀਆਂ ਸੀ ਜੀਆਂ ਮੈਂ ਪਛਾਈਆਂ ਤੇ ਇਹ ਇਹ ਗੱਲ ਮੇਰੇ ਧਿਆਨ ਚਾ ਇਹਨੂੰ ਅੱਗੇ ਵਧਾਵਾਂਗਾ ਬੀਸੀ ਸਾਹਿਬ ਨਾਲ ਗੱਲ ਕਰਕੇ ਵੀ ਉਹੀ ਅਸੀਂ ਟਮਾਟਰ ਲਾਈਏ ਔਰੇ ਜਿਹਦੇ ਨਾਲ ਬਾਰੂਵਿਆਂ ਨੂੰ ਲੋਡ ਨਾ ਪਵੇ ਤੇ ਸਾਡੇ ਕਿਸਾਨ ਦਾ ਫਾਇਦਾ ਹੋਵੇ ਆਖਰ ਜੇ ਇਹ ਬਾਹਰੋਂ ਲੈ ਕੇ ਆ ਰਹੇ ਆ ਮਹਾਰਾਸ਼ਟਰ ਤੋਂ ਕਿਤੋਂ ਵੀ ਇਹਨਾਂ ਨੂੰ ਵੀ ਤਾਂ ਉਹ ਟਰਾਂਸਪੋਰਟੇਸ਼ਨ ਇਹਨਾਂ ਨੂੰ ਵੀ ਤਾਂ ਮਹਿੰਗਾ ਪੈਂਦਾ ਪਰ ਅਸੀਂ ਸਾਡੇ ਕਿਉਂ ਨਹੀਂ ਇਹ ਕਿਉਂਕਿ ਐਡਾ ਵੱਡੀ ਖਫਤ ਆ ਤੇ ਉਹ ਜਿਹੜੀਆਂ ਡਿਸਕਸ਼ਨ ਆ ਮੇਨ ਇਹਨਾਂ ਦੇ ਪਲਾਂਟ ਵਾਲਿਆਂ ਨਾਲ ਉਦੋਂ ਬਾਅਦ ਜਦੋਂ ਉਹ ਮੈਨੂੰ ਗੱਲਾਂ ਪਤਾ ਲੱਗਣੀਆਂ ਵੀ ਇਹ ਕੀ ਚਾਹੁੰਦੇ ਆ ਤੇ ਅਸੀਂ ਆਪਣੀ ਯੂਨੀਵਰਸਿਟੀ ਨੂੰ ਉਹ ਸੀਡ ਆ ਉਹ ਜੋ ਵੀ ਕੁਝ ਕਰਨਾ ਹੈ ਕਿਵੇਂ ਕਰਨਾ ਹੈ ਤੇ ਅਸੀਂ ਆਪਣੇ ਪੰਜਾਬ ਦੇ ਕਿਸਾਨ ਨੂੰ ਫੈਦਾ ਦੀਸੇ ਇਹ ਬਨੂਰ ਖੇਤਰ ਦੇ ਜਿਹੜੇ ਕਾਫੀ ਸਾਰੇ ਜਿਹੜੇ ਹੈਗੇ ਆ ਟਮਾਟਰ ਇਧਰ ਬਹੁਤ ਜ਼ਿਆਦਾ ਹੁੰਦਾ ਜੀ ਪਰ ਪਰ ਮੈਂ ਉਹ ਉਹ ਮੈਂ ਸਮਝਦਾ 1% ਵੀ ਨਹੀਂਗਾ ਜਿੰਨਾ ਉਹਨਾਂ ਦੀ ਲੋੜ ਆ ਨਾ ਉਹ ਪੰਜਾਬ 1% ਤੇ 99% ਉਹ ਬਾਹਰੋਂ ਲੈ ਰਹੇ ਆ ਉਹ ਕਹਿੰਦੇ ਅਸੀਂ ਪੰਜਾਬ ਚੋ ਲੈਣਾ ਚਾਹੁੰਦੇ ਆ ਮੈਂ ਇਹ ਗੱਲ ਉਹਨਾਂ ਨਾਲ ਕਰਨਾ ਵੀ ਚਾਹੁੰਦਾ ਵੀ ਕੀ ਤੁਹਾਡੀ ਜ਼ਰੂਰਤਾਂ ਆਏ ਜਿਹਦੇ ਨਾਲ ਅਸੀਂ ਪੰਜਾਬ ਦੇ ਕਿਸਾਨ ਨੂੰ ਕਹਿ ਸਕੀਏ ਵੀ ਭਾਈ ਇਹ ਤੁਸੀਂ ਉਰੇ ਆਪਣਾ ਪੈਦਾਵਾਰ ਕਰੋ ਉਹ ਇਨਾਂ ਦੇ ਤੇ ਐਗਰੀਕਲਚਰ ਯੂਨੀਵਰਸਿਟੀ ਤੇ ਸਾਡਾ ਵਿਭਾਗ ਕਿਉਂਕਿ ਮੇਰੇ ਕੋਲ ਜਿਹੜਾ ਫੂਡ ਪ੍ਰੋਸੈਸਿੰਗ ਵਿਭਾਗਾ ਉਹ ਇਸੇ ਕਰ ਇਸੇ ਚੀਜ਼ ਦਾ ਮੇਰੇ ਅੰਡਰ ਆਉਂਦੀਆਂ ਆ ਇਹ ਉਹ ਕਿਸਾਨ ਦਾ ਫਾਇਦਾ ਹੋ ਸਕੇ ਤੇ ਇਹਨਾਂ ਦਾ ਵੀ ਫਾਇਦਾ ਹੋਵੇ ਇਹ ਚੀਜ਼ ਆ ਜਿਹੜੀ ਉਹ ਮੀਟਿੰਗ ਤੋਂ ਬਾਅਦ ਮੈਂ ਇਹਦਾ ਜੋ ਵੀ ਅੱਗੇ ਕਿਵੇਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਉਹ ਕਰੂੰਗਾ ਸਾਡੀ ਸ਼ੰਭੂ ਬਾਰਡਰ ਤੇ ਗੱਲ ਕਰਦੀ ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਚਿੰਤਾਜਨਕ ਜਿਹੜੀ ਸਥਿਤੀ ਹੈ ਇਸ ਵੇਲੇ ਬਣੀ ਹੋਈ ਮੈਂ ਐਵੇਂ ਕਹਾਂ ਮੈਂ ਤਾਂ ਬਹੁਤ ਇਹ ਚੀਜ਼ ਤੋਂ ਪਹਿਲਾਂ ਮੈਂ মিডিਆ 'ਚ ਹੱਥ ਜੋੜ-ਜੋੜ ਮੈਂ ਕਿਹਾ ਸੀ ਵੀ ਮੈਂ ਹਾਜ਼ਰ ਹਾਂ ਤੁਸੀਂ ਇੱਕ ਵਾਰ ਮੈਨੂੰ ਦੱਸੋ ਮੈਂ ਕਿੱਥੇ ਆਵਾਂ ਕਿੱਥੇ ਤੁਸੀਂ ਆ ਸਕਦੇ ਹੋ ਮੈਂ ਆ ਸਕਦਾ ਹਾਂ ਵੀ ਆਪਾਂ ਗੱਲ ਕਰੀਏ ਜਦੋਂ ਦਾ ਮੈਂ ਮਿਨਿਸਟਰ ਬਣਿਆ ਹਾਂਜੀ ਹਾਂਜੀ ਪਰ ਉਹ ਪਤਾ ਨਹੀਂ ਕਿਉਂ ਮੇਰੀ ਜਾਂ ਤਾਂ ਮੇਰੇ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਗਿਆ ਜਾਂ ਮੇਰਾ ਉਹ ਇਹ ਸਮਝਦੇ ਨਹੀਂਗੇ ਵੀ ਮੇਰਾ ਕੋਈ ਕਾਦ ਦਾ ਜੰਸਟ੍ਰਕਚਰ ਹੈ ਮੇਰੇ ਲੈਵਲ ਤੇ ਗੱਲ ਕਰਨ ਵਾਲੀ ਮੈਂ ਤਾਂ ਇਹੀ ਕਹਿ ਸਕਦਾ ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ 6 ਮਹੀਨੇ ਪਹਿਲਾਂ ਕਿਹਾ ਸੀ ਵੀ ਆ ਨੌਬਤ ਆਉਣ ਦੀ ਲੋੜ ਨਹੀਂ ਪਈ ਮੈਂ ਬੈਠੂਗਾ ਜਿੱਥੇ ਕਹੋਗੇ ਪਰ ਉਹ ਗੱਲ ਮੇਰੀ ਹੁਣ ਮੈਂ ਕੀ ਮੈਂ ਹੋਰ ਕੀ ਕਮਾਂ ਹੁਣ ਸਰਦਲੇਵਾਲ ਸਾਹਿਬ ਦੀ ਹਾਲਤ ਕਾਫੀ ਗੰਭੀਰ ਹੁੰਦੀ ਜਾਂਦੀ ਹੈਗੀਆ ਲੇਕਿਨ ਮਕਲਾ ਕੋ ਹੱਲ ਨਹੀਂ ਹੋ ਰਿਹਾ ਸਾ ਨਾ ਪੰਜਾਬ ਸਰਕਾਰ ਵੀ ਕੋਈ ਗੱਲ ਨਹੀਂ ਸੁਣ ਰਹੀ ਹੈ ਜੀ ਨਹੀਂ ਨਹੀਂ ਪ੍ਰਧਾਨ ਜੀ ਮੈਂ ਦੇਖੋ ਇਹ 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 ਗੱਲਾਂ ਛੋਟੀਆਂ ਨਹੀਂ ਗੀਆਂ ਉਹਨਾਂ ਦੀ ਡਿਮਾਂਡ ਪੰਜਾਬ ਲਈ ਨਹੀਂਗੀ ਉਹਨਾਂ ਦੀ ਡਿਮਾਂਡ ਸਾਰੇ ਦੇਸ਼ ਲਈ ਆ ਤੇ ਜਦੋਂ ਦੇਸ਼ ਦੀ ਡਿਮਾਂਡ ਆ ਏਡੀ ਬੜੀ ਉਹਨੂੰ ਪੂਰਾ ਕਰਨਾ ਵੀ ਬਹੁਤ ਵੱਡੀ ਗੱਲ ਹੈ ਪੰਜਾਬ ਲਈ ਕੋਈ ਵੀ ਡਿਮਾਂਡ ਹੋਵੇ ਸਰਕਾਰ ਪੂਰੀ ਕਰਨ ਨੂੰ ਤਿਆਰ ਬੈਠੀ ਆ ਜਿਵੇਂ ਪਹਿਲਾਂ ਗੱਲਾਂ ਹੋਈਆਂ ਸੀ ਇਲੈਕਸ਼ਨ ਤੋਂ ਪਹਿਲਾਂ ਦੱਸੋ ਵੀ ਕਿਹੜੀਆਂ ਫਸਲਾਂ ਲੈਣੀ ਲਾਉਣੀਆਂ ਏ ਉਹਤੇ ਐਮਐਸਪੀ ਪੰਜਾਬ ਲਈ ਦੇਣ ਨੂੰ ਤਿਆਰ ਆ ਸੈਂਟਰ ਸਰਕਾਰ ਪਰ ਜਿਹੜੀ ਡੱਲੇਵਾਲ ਸਾਹਿਬ ਦੀ ਇਸ ਵੇਲੇ ਗੱਲ ਆ ਉਹ ਪੰਜਾਬ ਲਈ ਨਹੀਂ ਕਿ ਸਾਰੇ ਦੇਸ਼ ਲਈ ਆ ਤੇ ਸਾਰੇ ਦੇਸ਼ ਤਾਂ ਪਤਾ ਨਹੀਂ ਕਿੰਨੀਆਂ ਕਿ ਫਸਲਾਂ ਹੁੰਦੀਆਂ ਕਿੰਨੀਆਂ ਕੀ ਹੁੰਦੀ ਉਹਦੇ ਬਾਰੇ ਮੈਂ ਤਾਂ ਆਪਣੇ ਆਪ ਨੂੰ ਉਸ ਕਾਬਲ ਨਹੀਂ ਸਮਝਦਾ ਵੀ ਮੇਰੀ ਓਡੀ ਸੋਚ ਨਹੀਂਗੀ ਪੰਜਾਬ ਦੇ ਹੁਕਮਤੀ ਸਾਹਿਬ ਨੇ ਇੱਕੋ ਨਹੀਂ ਵੀ ਬਿਆਨ ਨਹੀਂ ਦਿੱਤਾ ਹੈਗਾ ਕਿ ਕਿਸਾਨਾਂ ਦੇ ਮੁੱਦੇ ਤੋਂ ਕੋਈ ਇੱਕ ਵੀ ਬਿਆਨ ਨਹੀਂ ਦਿੱਤਾ ਜਦ ਤੱਕ ਜੇ ਫਰਮੂਲੇ ਬੈਠੇ ਨੇ ਕਿਸਾਨ ਦੇਖੋ ਇਹ ਪਤਾ ਕੀ ਹੋ ਗਿਆ ਇਸ ਵਾਰ ਤਾਂ ਇਹ ਯੂਨੀਅਨ ਵਾਲੇ ਜਿਹੜੇ ਆ ਉਹ ਹਜੇ ਤੱਕ ਆਪਸ ਵਿੱਚ ਵੀ ਹੁਣ ਡੱਲੇ ਵਾਲ ਸਭ ਬੈਠੇ ਸੀ ਸਭ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਜਿੰਨੀਆਂ ਵੀ ਕਿਸਾਨ ਯੂਨੀਅਨ ਹੈ ਜਦੋਂ ਇੱਕ ਬੰਦੇ ਨੇ ਫੈਸਲਾ ਕਰ ਲਿਆ ਵੀ ਮੈਂ ਭਾਈ ਮਰਨ ਵਰਤ ਤੇ ਬਹਿ ਗਿਆ ਤੇ ਸਾਰੀਆਂ ਯੂਨੀਅਨਾਂ ਨੂੰ ਉਹਨਾਂ ਦੇ ਨਾਲ ਆ ਕੇ ਖੜੇ ਹੋਣਾ ਚਾਹੀਦਾ ਜਿਹਦੇ ਨਾਲ ਉਹ ਤਕੜੇ ਹੋਣ ਚਾਹੇ ਮੈਂ ਸਰਕਾਰ ਦਾ ਬਾਅਦ ਚ ਪਹਿਲਾਂ ਮੈਂ ਪੰਜਾਬ ਦਾ ਹਾਂ ਮੈਂ ਇਸੇ ਗੱਲੋਂ ਕਹਿੰਦਾ ਸੀ ਵੀ ਆ ਨੌਬਤ ਨਾ ਆ ਵੀ ਆਪਾਂ ਗੱਲ ਕਰ ਲਈਏ ਬੈਠ ਕੇ ਮੈਨੂੰ ਕੋਈ ਮੈਂ ਤਾਂ ਕਿਹਾ ਸੀ ਵੀ ਸਨੇਹਾ ਕੋਈ ਆਪਣੇ ਕਿਸੇ ਇੱਕ ਛੋਟੇ ਜਿਹੇ ਕੋਈ ਵਰਕਰ ਉਹਨੂੰ ਭੇਜ ਦਿਓ ਮੇਰੇ ਨਾਲ ਗੱਲ ਕਰਨ ਨੂੰ ਪਰ ਉਹਨਾਂ ਨੇ ਮੇਰੀ ਗੱਲ ਇਹ ਨਹੀਂ ਮੰਨੀ ਮੈਂ ਇਸ ਕਰਕੇ ਬੇਬਸ ਆਪਣੇ ਆਪ ਨੂੰ ਸਮਝ ਕੇ ਮੈਂ ਤਾਂ ਉਦੋਂ ਦਾ ਚੋਪਾ ਅੱਜ ਤੁਹਾਡੇ ਕੋਲ ਬੈਠਾ ਆਏ ਆ ਤੁਸੀਂ ਵੀ ਸਵਾਲ ਪੁੱਛ ਲਿਓ ਥੈਂਕ ਯੂ ਅਦਾਬ ਨਮਸਕਾਰ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦਾ ਚੜਦਾ ਪੰਜਾਬ ਨਵੀਆਂ ਸਟੋਰੀਆਂ ਤੇ ਖਬਰਾਂ ਲਈ ਸਾਡੇ ਪੇਜ ਨੂੰ ਲਾਈਕ ਕਰੋ